ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸਾਬਤ ਮਸਰਾਂ ਦੀ ਦਾਲ। ਤੇ ਸਾਬਤ ਮਸਰਾਂ ਦੀ ਦਾਲ ਆਪਾਂ ਇੱਕ ਕੌਲੀ ਦਾਲ ਲਈ ਸੀ। ਇਹ ਵਾਲੀ ਕੌਲੀ ਨਾਲ ਮੈਂ ਨਾਪ ਕੀਤਾ ਸੀ ਦਾਲ ਦਾ। ਤੇ ਦਾਲ ਨੂੰ ਮੈਂ 1-1.5 ਘੰਟਾ ਹੋ ਗਿਆ ਭਿੱਜਣੇ ਪਾ ਛੱਡੀ ਸੀ ਤੇ ਦਾਲ ਫੁੱਲ ਕੇ ਵੇਖੋ ਕਿੰਨੀ ਵਧੀਆ ਹੋ ਗਈ ਆ। ਤੇ ਆਪਾਂ ਦਾਲ ਭਿਓ ਕੇ ਬਣਾਈਏ ਤੇ ਜਲਦੀ ਬਣ ਜਾਂਦੀ ਆ। ਦਾਲ ਨੂੰ ਅਸੀਂ ਕੁੱਕਰ ਵਿੱਚ ਪਾ ਦੇਵਾਂਗੇ। ਆਪਾਂ ਨਮਕ ਪਾ ਦੇਵਾਂਗੇ। ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ। ਤੇ ਇੱਥੇ ਪਾ ਦੇਵਾਂਗੇ, ਇੱਥੇ ਮੈਂ ਤਿੰਨ ਕੌਲੀਆਂ ਪਾਣੀ ਨਾਪ ਕੇ ਲਿਆ ਸੀ। ਜਿਹੜੀ ਕੌਲੀ ਨਾਲ ਮੈਂ ਦਾਲ ਮਿਣੀ ਸੀ ਤੇ ਉਸੇ ਕੌਲੀ ਨਾਲ ਮੈਂ ਪਾਣੀ ਮਿਣ ਕੇ ਪਾਇਆ ਸੀ। ਚਾਰ ਕੌਲੀਆਂ ਆਪਾਂ ਪਾਣੀ ਪਾ ਦਿੱਤਾ ਸੀ। ਤੇ ਪਾਣੀ ਇਸ ਕਰਕੇ ਆਪਾਂ ਘੱਟ ਪਾਇਆ ਕਿਉਂਕਿ ਦਾਲ ਆਪਾਂ ਭਿਓ ਕੇ ਰੱਖ ਛੱਡੀ ਸੀ। ਤੇ ਕੁੱਕਰ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਕੁੱਕਰ ਨੂੰ ਆਪਾਂ ਗੈਸ ਉੱਪਰ ਰੱਖ ਦਿੱਤਾ ਤੇ ਹੁਣ ਆਪਾਂ ਇਹਦੀਆਂ ਪੰਜ ਵਿਸਲਾਂ ਦਵਾ ਦੇਵਾਂਗੇ। ਹਾਂਜੀ, ਇੱਕ ਸਾਈਡ ਸਾਡੀ ਦਾਲ ਬਣਦੀ ਸੀ ਤੇ ਇੱਕ ਸਾਈਡ ਆਪਾਂ ਚੌਲ ਬਣਾ ਲਏ ਸੀ। ਤੇ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਸੀ ਤੇ ਦੋ ਗਲਾਸ ਆਪਾਂ ਪਾਣੀ ਦੇ ਪਾ ਦੇਵਾਂਗੇ। ਤੇ ਚੌਲ ਬਣਾਵਾਂਗੇ ਆਪਾਂ ਸਿੰਪਲ ਦਾਲ ਦੇ ਨਾਲ। ਤੇ ਇੱਥੇ ਥੋੜਾ ਜਿਹਾ ਅੱਧਾ ਕੁ ਚਮਚਾ ਆਪਾਂ ਨਮਕ ਪਾ ਦੇਵਾਂਗੇ। ਤੇ ਇੱਥੇ ਆਪਾਂ ਥੋੜਾ ਜਿਹਾ ਘਿਓ ਪਾ ਕੇ ਤੇ ਚੌਲਾਂ ਨੂੰ ਬੰਨ੍ਹ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਥੋੜਾ ਜਿਹਾ ਘਿਓ ਪਾ ਦਈਏ, ਨਮਕ ਪਾ ਦਈਏ ਤੇ ਚੌਲ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਚੌਲਾਂ ਨੂੰ ਆਪਾਂ ਹੁਣ ਢੱਕ ਦੇਵਾਂਗੇ। ਇੱਧਰ ਸਾਡੇ ਚੌਲ ਵੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਦਾਲ ਨੂੰ ਚੈੱਕ ਕਰ ਲਵਾਂਗੇ। ਦਾਲ ਵੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਦਾਲ ਨੂੰ ਤੜਕਾ ਲਾ ਲਵਾਂਗੇ। ਗੈਸ ਉੱਪਰ ਆਪਾਂ ਕੜਾਹੀ ਰੱਖ ਦਿੱਤੀ। ਕੜਾਹੀ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇ ਕੜਛੀ ਕੁ ਆਪਾਂ ਤੇਲ ਪਾਤਾ ਸੀ, ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਿਆ ਤੇ ਇੱਥੇ ਅਦਰਕ ਤੇ ਲਸਣ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ ਤੇ ਇਹ ਪਾ ਦੇਵਾਂਗੇ। 2 ਮਿੰਟ ਵਾਸਤੇ ਆਪਾਂ ਭੁੰਨਾਂਗੇ। ਪਿਆਜ਼ ਪਾ ਦੇਵਾਂਗੇ ਬਰੀਕ ਕੱਟ ਕੇ।
ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ ਤੇ ਇੱਕ ਚਮਚਾ ਆਪਾਂ ਕੁੱਟ ਕੇ ਹਰੀਆਂ ਮਿਰਚਾਂ ਪਾ ਦੇਵਾਂਗੇ। ਨਮਕ ਪਾ ਦੇਵਾਂਗੇ, ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਕਾਲੀ ਮਿਰਚ ਪਾ ਦੇਵਾਂਗੇ ਅੱਧੇ ਚਮਚੇ ਤੋਂ ਵੀ ਘੱਟ। ਕਸ਼ਮੀਰੀ ਲਾਲ ਮਿਰਚ ਦੀ ਪਾਊਡਰ, ਇਹ daal ਦੇ ਵਿੱਚ ਹਲਦੀ ਜ਼ਿਆਦਾ ਪੈਂਦੀ ਆ। ਪਾ ਦੇਵਾਂਗੇ ਆਪਾਂ ਦੇਗੀ ਮਿਰਚ। ਇੱਕ ਚਮਚਾ ਪਾਵਾਂਗੇ ਧਨੀਆ ਪਾਊਡਰ। ਅੱਜ ਪਾ ਦੇਵਾਂਗੇ ਗਰਮ ਮਸਾਲਾ। ਇੱਥੇ ਪਏ ਲਏ ਸੀ ਮੈਂ 2 ਟਮਾਟਰ, 2 ਹੀ ਆਪਾਂ ਵੱਡੇ ਪਿਆਜ਼ ਪਾਏ ਸੀ। ਮਿਕਸ ਕਰ ਦੇਵਾਂਗੇ। ਇੱਥੇ ਮੈਂ 2 ਲਾਲ ਮਿਰਚਾਂ ਕੱਟ ਲਈਆਂ ਸੀ, ਜਿਹੜੀਆਂ ਹਰੀਆਂ ਤੋਂ ਲਾਲ ਹੋ ਜਾਂਦੀਆਂ, ਤੇ ਉਹ ਪਾ ਦੇਵਾਂਗੇ ਤੇ daal ਤਿੱਖੀ ਤਿੱਖੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੜਕਾ ਆਪਣਾ ਤਿਆਰ ਆ ਤੇ ਤੜਕੇ ਦੇ ਵਿੱਚ ਆਪਾਂ 2 ਹਰੀਆਂ ਮਿਰਚਾਂ ਪਾ ਦੇਵਾਂਗੇ। ਤੜਕੇ ਦੇ ਵਿੱਚ ਆਪਾਂ ਹੁਣ daal ਪਾ ਦੇਵਾਂਗੇ। Daal ਨੂੰ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ 3-4 ਮਿੰਟ ਵਾਸਤੇ ਆਪਾਂ ਹੁਣ daal ਨੂੰ ਪਕਾਵਾਂਗੇ। Daal ਜਿਹੜੀ ਪਤਲੀ ਆ ਥੋੜੀ ਗਾੜ੍ਹੀ ਹੋ ਜਾਏਗੀ। Daal ਨੂੰ ਆਪਾਂ ਚੈੱਕ ਕਰ ਲਵਾਂਗੇ। Daal ਨੂੰ ਮੈਂ ਢੱਕ ਕੇ ਪਕਾਇਆ ਸੀ ਤੇ daal ਤੁਸੀਂ ਦੇਖ ਸਕਦੇ ਕਿੰਨੀ ਵਧੀਆ daal ਬਣੀ ਤੇ daal ਦਾ ਕਲਰ ਵੀ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਆਇਆ daal ਦੇ ਵਿੱਚ। Daal 'ਚ ਆਪਾਂ ਹੁਣ ਧਨੀਏ ਨੂੰ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ daal ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। Daal ਚੌਲਾਂ ਨੂੰ ਆਪਾਂ ਥਾਲੀ ਵਿੱਚ ਸਰਵ ਕਰ ਲਵਾਂਗੇ। ਤੇ ਚੌਲ ਵੇਖੋ ਤੁਸੀਂ ਕਿੰਨੇ ਵਧੀਆ ਕੱਲੇ ਕੱਲੇ ਚੌਲ ਬਣੇ ਆ। ਚੌਲ ਬਿਲਕੁਲ ਨਹੀਂ ਜੁੜੇ ਵੀ, ਬਹੁਤ ਵਧੀਆ ਚੌਲ ਬਣ ਕੇ ਤਿਆਰ ਹੋਏ ਆ। Daal ਨੂੰ ਵੀ ਆਪਾਂ ਹੁਣ ਥਾਲੀ ਵਿੱਚ ਪਾ ਦੇਵਾਂਗੇ। Daal ਚੌਲਾਂ ਨੂੰ ਆਪਾਂ ਸਰਵ ਕਰ ਲਿਆ ਹਰੀ ਮਿਰਚ ਨਾਲ, ਪਿਆਜ਼ ਨਾਲ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।